ਦੀ ਰਿਸ਼ੀ ਕਲੋਨੀ ਦੇ ਵਿੱਚ ਜਾਣਕਾਰੀ ਮਿਲੀ ਸੀ ਕਿ ਇੱਕ ਬੱਚੇ ਦੇ ਉੱਪਰ ਬਹੁਤ ਜ਼ਿਆਦਾ ਤਸ਼ੱਦਦ ਕੀਤਾ ਜਾਂਦਾ ਹੈ। ਸੋ ਬੱਚੇ ਤੋਂ ਘਰ ਦਾ ਕੰਮ ਕਰਵਾਇਆ ਜਾਂਦਾ ਹੈ, ਜਿਵੇਂ ਕਿ ਘਰ ਦਾ ਝਾੜੂ ਪੋਚਾ ਅਤੇ ਘਰ ਦੇ ਵਿੱਚ ਕੁਝ ਜਾਨਵਰ ਰੱਖੇ ਸੀ, ਉਹਨਾਂ ਦੀ ਸਾਂਭ ਸੰਭਾਲ ਦੇ ਲਈ ਬੱਚੇ ਨੂੰ ਮਜਬੂਰ ਕੀਤਾ ਜਾਂਦਾ ਹੈ। ਸੋ ਦਸ ਤੋਂ ਪੰਦਰਾਂ ਕੁੱਤਿਆਂ ਦੇ ਵਿੱਚ ਵੀ ਬੱਚੇ ਨੂੰ ਰੱਖਿਆ ਜਾਂਦਾ ਹੈ। ਇਹ ਔਰਤ ਜੋ ਕਿ ਆਪਣਾ ਨਾਮ ਮਨੀ ਦੱਸਦੀ ਹੈ, ਉਹ ਬੱਚੇ ਦੀ ਸਗੀ ਮਾਂ ਨਹੀਂ, ਬੱਚੇ ਦੇ ਅਸਲੀ ਮਾਂ-ਬਾਪ ਹਜੇ ਲੱਭਣੇ ਬਾਕੀ ਨੇ। ਇਹ ਬੱਚਾ ਇਹਨਾਂ ਦੇ ਕੋਲ ਕਿਵੇਂ ਆਇਆ ਜਾਂ ਕਿਡਨੈਪ ਕਰਕੇ ਲੈ ਕੇ ਆਇਆ, ਇਸ ਦੀ ਜਾਣਕਾਰੀ ਨਹੀਂ। ਬੱਚੇ ਦੇ ਸਰੀਰ ਤੇ ਬੈਲਟ ਦੇ ਨਾਲ ਮਾਰਨ ਕਰਕੇ ਲਾਸਾਂ ਵੀ ਪਈਆਂ ਹੋਈਆਂ, ਪ੍ਰੈਸ ਗਰਮ ਕਰਕੇ ਬੱਚੇ ਦੇ ਮੂੰਹ ਤੇ ਲਗਾਈ ਗਈ। ਸੇਵਾ ਸੁਸਾਇਟੀ ਦੇ ਵੱਲੋਂ ਇਸ ਮਾਮਲੇ ਦੀ ਸਖਤੀ ਦੇ ਨਾਲ ਜਾਂਚ ਪੜਤਾਲ ਦੀ ਬੇਨਤੀ ਕੀਤੀ ਗਈ ਹੈ। ਬਿਨ ਮਾਵਾਂ ਤੋਂ ਬੱਚਿਆਂ ਹੱਥੋਂ ਕਾਂ ਵੀ ਟੁੱਕਰ ਖੋਹ ਲੈਂਦੇ ਨੇ। ਜੀ ਹਾਂ, ਮਾਵਾਂ ਬਿਨਾਂ ਬੱਚਿਆਂ ਦੀ ਕੀ ਹਾਲਤ ਹੁੰਦੀ ਹੈ, ਇਸ ਦਾ ਅੰਦਾਜ਼ਾ ਤੁਸੀਂ ਪਟਿਆਲਾ ਦੀ ਰਿਸ਼ੀ ਕਲੋਨੀ ਦੇ ਵਿੱਚ ਹੋਏ ਇੱਕ ਵਾਕਿਆ ਤੋਂ ਸਹਿਜੇ ਹੀ ਲਗਾ ਸਕਦੇ ਹੋ, ਜਿੱਥੇ ਇੱਕ ਮਹਿਲਾ ਦੇ ਵੱਲੋਂ ਇੱਕ ਮਾਸੂਮ ਤੇ ਢਾਹੇ ਤਸ਼ੱਦਦ ਨੇ ਇਨਸਾਨੀਅਤ ਨੂੰ ਸ਼ਰਮਸਾਰ ਕਰ ਦਿੱਤਾ। ਤਸਵੀਰਾਂ ਦੇ ਵਿੱਚ ਨਜ਼ਰ ਆਉਣ ਵਾਲੇ ਇਸ ਮਾਸੂਮ ਬੱਚੇ ਦੇ ਨਾਲ ਇਸ ਮਹਿਲਾ ਦੇ ਵੱਲੋਂ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਸੀ। ਕੁੱਟਮਾਰ ਦੇ ਨਾਲ ਵੀ ਜਦੋਂ ਇਸ ਮਹਿਲਾ ਦਾ ਮਨ ਨਹੀਂ ਭਰਿਆ ਤਾਂ ਉਸਨੇ ਬੱਚੇ ਨੂੰ ਗਰਮ ਪ੍ਰੈਸ ਦੇ ਨਾਲ ਚਿਹਰੇ ਅਤੇ ਸਰੀਰ ਦੇ ਹੋਰ ਹਿੱਸਿਆਂ ਨੂੰ ਦਾਗ ਦਿੱਤਾ।
ਕੀ ਨਾਮ ਹੈ ਆਪਣਾ?
ਜਸਕਰਨ।
ਕੀ ਗੱਲ ਹੋਈ ਸੀ ਸਾਰੀ ਇਹ?
ਇਹਨੇ ਕਿਹਾ ਸੀ ਤੇ ਅਸੀਂ ਨੌਕਰ ਤੇ ਤੈਨੂੰ ਨਹੀਂ ਕੰਮ ਕਰਾਉਂਦੇ। ਕੋਲੇ ਨੇ ਨੌਕਰ ਭੱਜ ਗਿਆ, ਉਦੋਂ ਸਾਡੇ ਕੋਲ ਕੰਮ, ਮੇਰੇ ਤੋਂ ਕੰਮ ਕਰਾਇਆ ਸਾਰਾ। ਫਿਰ ਇਹ ਦਾਸ ਕਰਨ ਜਾਂਦੀ ਸੀ, ਫਿਰ ਇਹਨਾਂ ਨਾਲ ਮੁੰਡਾ ਜੁੜਿਆ ਸੀ ਉਹ, ਫਿਰ ਉਹ ਵੀ ਕੰਮ ਇਹ ਕਰਦਾ ਸੀ।
ਉਹ ਕੌਣ, ਕੀ ਕੰਮ ਕਰਦੀ ਹੈ ਉਹ ਲੇਡੀ, ਕੌਣ ਹੈ ਉਹ ਔਰਤ?
ਉਹ ਬੰਦੇ ਦਾ ਕਰਦੇ ਆ, ਗਰੁੱਪ ਕੀਤਾ ਹੋਇਆ ਆਪਣਾ।
ਅਹ ਭੰਗੜੇ ਤੇ
ਉਹ ਤੇ ਇਹਨਾਂ ਦਾ ਨੌਕਰ ਕਦੋਂ ਗਿਆ ਸੀਗਾ?
ਨੌਕਰ ਨੇ ਕਿਹਾ ਮੈਂ ਆਇਆ ਸੀ, ਉਦੋਂ ਹੀ ਭੱਜ ਗਿਆ ਸੀ।
ਅੱਛਾ, ਜਦ ਤੂੰ ਆਇਆ ਸੀ ਉਦੋਂ ਭੱਜ ਗਿਆ ਸੀਗਾ।
ਹਾਂਜੀ।
ਉਹ ਤੋਂ ਬਾਅਦ ਤੂੰ ਸਾਰਾ ਕੰਮ ਕਰਦਾ?
ਨਾ ਕਦੇ ਮੈਂ ਆਇਆ ਸੀ, ਉਦੋਂ ਨਹੀਂ ਭੱਜਿਆ ਸੀ। ਇਹਨਾਂ ਨੇ
ਇਹ ਮੂੰਹ ਤੇ ਕੀ ਲਗਾਇਆ, ਸੱਟਾਂ ਜਿਹੜੀ ਵੱਜੀ, ਮੂੰਹ ਤੇ ਕੀ ਲੱਗਿਆ?
ਫਾਂਸੀ ਲਾਈ ਆ।
ਇਹ ਬੇਰਹਿਮ ਔਰਤ ਬੱਚੇ ਦੀ ਮਤਰੇਈ ਮਾਂ ਹੈ ਜਾਂ ਕੋਈ ਰਿਸ਼ਤੇਦਾਰ, ਇਸ ਦਾ ਖੁਲਾਸਾ ਹੋਣਾ ਹਾਲੇ ਬਾਕੀ ਹੈ, ਪਰ ਇਹ ਮਹਿਲਾ ਬੱਚੇ ਤੋਂ ਇਹ ਘਰ ਦਾ ਸਾਰਾ ਕੰਮ ਕਰਵਾਉਂਦੀ ਸੀ, ਜਿਵੇਂ ਕਿ ਝਾੜੂ ਲਗਵਾਉਣਾ, ਪੋਚੇ ਕਰਨਾ, ਘਰ ਦੇ ਵਿੱਚ ਰੱਖੇ ਪਾਲਤੂ ਕੁੱਤਿਆਂ ਦੀ ਸਾਂਭ ਸੰਭਾਲ ਕਰਨਾ, ਸਭ ਇਸ ਬੱਚੇ ਦੇ ਜ਼ਿੰਮੇ ਸੀ। ਮਨੀ ਨਾਮ ਦੀ ਇਹ ਔਰਤ ਇਸ ਬੱਚੇ ਨੂੰ ਦਸ ਪੰਦਰਾਂ ਕੁੱਤਿਆਂ ਦੇ ਵਿਚਾਲੇ ਹੀ ਰੱਖਦੀ ਸੀ। ਬੱਚੇ ਨੂੰ ਬੈਲਟਾਂ ਦੇ ਨਾਲ ਮਾਰਨਾ ਇਸ ਦਾ ਰੋਜ਼ ਦਾ ਕੰਮ ਸੀ। ਪਰ ਇਸ ਬੱਚੇ ਬਾਰੇ ਕਿਸੇ ਸਮਾਜ ਸੇਵੀ ਸੰਸਥਾ ਜੋ ਕਿ ਲਚਕਾਣੀ ਦੇ ਵਿੱਚ ਕਾਰਜਸ਼ੀਲ ਹੈ, ਉਸ ਸੰਸਥਾ ਨੂੰ ਬੱਚੇ ਦੀ ਭਿਣਕ ਲੱਗ ਗਈ ਤੇ ਜਿਸ ਤੋਂ ਬਾਅਦ ਇਸ ਬੱਚੇ ਨੂੰ ਇਸ ਮਹਿਲਾ ਦੇ ਚੁੰਗਲ ਚੋਂ ਛੁਡਵਾਇਆ ਗਿਆ। ਸਮਾਜ ਸੇਵੀ ਸੰਸਥਾ ਨੇ ਉਸ ਕਲਯੁਗੀ ਮਤਰੇਈ ਮਾਂ ਦੇ ਚੁੰਗਲ ਚੋਂ ਛੁਡਵਾ ਕੇ ਇਸ ਬੱਚੇ ਨੂੰ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ, ਜਿਸ ਨੂੰ ਮਿਲਣ ਦੇ ਲਈ ਪਟਿਆਲਾ ਚਾਈਲਡ ਰਾਈਟਸ ਕਮਿਸ਼ਨ ਦੇ ਚੇਅਰਮੈਨ ਅਤੇ ਪਟਿਆਲਾ ਦੇ ਐਸਐਸਪੀ ਪਹੁੰਚੇ। ਇਸ ਦੇ ਨਾਲ ਹੀ ਉਹਨਾਂ ਨੇ ਔਰਤ ਦੇ ਖਿਲਾਫ ਕਰੜੀ ਕਾਰਵਾਈ ਦੇ ਨਿਰਦੇਸ਼ ਵੀ ਦਿੱਤੇ।
ਲਈ ਕਮਿਸ਼ਨ ਇੱਕ ਮੋਨੀਟਰਿੰਗ ਬਾਡੀ ਹੈ, ਅਸੀਂ ਮੋਨੀਟਰ ਕਰਨਾ ਹੈ ਕਿ ਕੰਮ ਕਿਵੇਂ ਚੱਲ ਰਿਹਾ। ਸਾਨੂੰ ਲਿਖ ਸਕਦੇ ਹੋ, ਸਾਨੂੰ ਮੇਲ ਕਰ ਸਕਦੇ ਹੋ। ਇਹ ਪੋਸੀਬਲ ਨਹੀਂ ਹੈ ਮੇਰੇ ਬੈਠੇ ਹੁੰਦੇ ਹੋਏ, ਮੈਂ ਤੁਹਾਨੂੰ ਗਾਰੰਟੀ ਦੇਣਾ ਚਾਹੁੰਦਾ ਕਿ ਜੇ ਮੇਰੇ ਕੋਲ ਮੇਲ ਆਏਗੀ ਤੇ ਉਹਦਾ ਰਿਸਪੌਂਸ ਨਹੀਂ ਹੋਏਗਾ, ਇੱਕ ਪੋਸੀਬਲ ਨਹੀਂ ਹੈ। ਅਸੀਂ
ਸਰ, ਕਾਫੀ ਸਾਰੇ ਬੱਚੇ
ਚਾਈਲਡ
ਬੈਠੇ ਇਸ ਵਾਸਤੇ ਹਾਂ।
ਬੱਚੇ ਬੈਗਰ ਜਿਹੜੇ ਨੇ ਉਹ ਸੜਕਾਂ ਦੇ ਉੱਪਰ ਨੇ, ਬਟ ਉਸ ਦੇ ਉੱਪਰ ਕਿਸ ਤਰੀਕੇ ਦਾ ਅਹ, ਜਿਹੜਾ ਕੰਮ ਕੀਤਾ ਜਾ ਰਿਹਾ?
ਲਾਈਨ ਤੇ ਕਰ ਦਿਓ ਜੀ, ਚਾਈਲਡ ਲਾਈਨ ਦਸ ਅਠਾਨਵੇਂ, ਸਾਰਿਆਂ ਤੋਂ ਸੌਖਾ, ਚਾਈਲਡ ਲਾਈਨ ਦਸ ਅਠਾਨਵੇਂ।
ਕਾਫੀ ਸਾਰੇ ਬੈਗਰਸ ਨੇ, ਭਾਵੇਂ ਪਟਿਆਲਾ ਹੋਵੇ, ਭਾਵੇਂ ਉਹ ਜਲੰਧਰ ਹੋਵੇ, ਕਾਫੀ ਸਾਰੇ ਇਸ ਤਰੀਕੇ ਦੇ ਬੈਗਰਸ ਬੱਚੇ ਨੇ ਜਿਹੜੇ ਸੜਕਾਂ ਤੇ ਨੇ, ਉਹਨਾਂ ਨੂੰ ਲੈ ਕੇ ਕਮਿਸ਼ਨ ਕੀ ਕਰ ਰਿਹਾ?
ਦੇਖੋ, ਅਸੀਂ ਆ ਤਾਂ ਹੁਣ ਜਿਹੜਾ ਕੁਆਟਰ ਹੈ, ਇਹ ਹੈਗਾ ਹੀ ਜਿਹੜੇ ਚਾਈਲਡ ਬੈਗਰਸ ਨੇ ਉਹਨਾਂ ਨੂੰ ਰੀਇੰਡਕਟ ਕਰਨਾ ਸੁਸਾਇਟੀ ਵਿੱਚ, ਉਹਨਾਂ ਨੂੰ ਰੈਸਕਿਊ ਕਰਨਾ, ਉਹ ਪੂਰਾ ਇੱਕ ਅਹ, ਅਹ, ਉਹਦਾ ਬਣਾ ਕੇ ਦਿੱਤਾ ਹੋਇਆ ਕਮਿਸ਼ਨ ਨੇ। ਉਹ ਹਰ ਡਿਸਟ੍ਰਿਕਟ ਚੱਲ ਰਿਹਾ ਔਰ ਉਹ ਏਐਲਸੀ ਰਿਸਪੌਂਸਿਬਲ ਨੇ ਉਹਦੇ ਵਾਸਤੇ। ਆਪਾਂ ਉਹਦੀ ਵੀ ਗੱਲ ਵੀ ਕਰਾਂਗੇ ਅੱਜ।
ਠੀਕ ਹੈ, thank you.
Thank you.
ਮਾਸੂਮ ਬੱਚੇ ਤੇ ਤਸ਼ੱਦਦ ਢਾਉਣ ਵਾਲੀ ਇਸ ਮਹਿਲਾ ਦੇ ਖਿਲਾਫ ਕਰੜੀ ਕਾਰਵਾਈ ਦੀ ਜ਼ਰੂਰਤ ਹੈ, ਤਾਂ ਜੋ ਅਜਿਹਾ ਕਿਸੇ ਹੋਰ ਮਾਸੂਮ ਦੇ ਨਾਲ ਨਾ ਹੋ ਸਕੇ।